ਜਿੱਥੇ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲਗਾਤਾਰ ਆਪਦੇ ਆਪ ਨੂੰ ਪਾਣੀਆਂ ਦਾ ਰਾਖਾ ਕਿਹਾ ਜਾ ਰਿਹਾ ਤੇ ਲਗਾਤਾਰ ਉਹਨਾਂ ਦੇ ਵੱਲੋਂ ਹਰਜੋਤ ਬੈਂਸ ਦੀ ਅਗਵਾਈ ਦੇ ਵਿੱਚ ਨੰਗਲ ਡੈਮ ਦੇ ਉੱਪਰ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਤੇ ਆਪ ਵਰਕਰਾਂ ਦੇ ਵਿੱਚ ਵੀ ਭਾਰੀ ਜੋਸ਼ ਹੈ, ਉੱਥੇ ਧਰਨੇ ਦੇ ਉੱਤੇ ਪਹੁੰਚੇ ਹੋਏ ਨੇ, ਬੈਠੇ ਹੋਏ ਨੇ। ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਪਹੁੰਚਦੇ ਨੇ ਤੇ ਇੱਕ ਵੱਡਾ ਬਿਆਨ ਦੇ ਦਿੰਦੇ ਨੇ। ਵੱਡਾ ਬਿਆਨ ਉਹ ਕਿਸਾਨ ਯੂਨੀਅਨਾਂ ਨੂੰ ਲੈ ਕੇ ਦੇ ਦਿੰਦੇ ਨੇ ਕਿ ਕਿਸਾਨ ਯੂਨੀਅਨਾਂ ਹੁਣ ਕਿੱਥੇ ਨੇ, ਹੁਣ ਪਾਣੀਆਂ ਦੇ ਮਾਮਲੇ ਦੀ ਲੋੜ ਹੈ, ਪਾਣੀ ਦੇ ਰਾਖੇ ਦੀ ਲੋੜ ਹੈ ਔਰ ਪਾਣੀਆਂ ਦੇ ਮਸਲੇ ਦੇ ਉੱਤੇ ਕਿਸਾਨ ਯੂਨੀਅਨ ਜਿਹੜੀਆਂ ਉਹ ਚੁੱਪ ਕਿਉਂ ਨੇ? ਉਹਨਾਂ ਨੇ ਇੱਥੋਂ ਤੱਕ ਇਲਜ਼ਾਮ ਲਗਾ ਦਿੱਤਾ ਕਿ ਇਹਨਾਂ ਨੇ ਆਪਣੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਇਹ ਸਿਰਫ ਉਦੋਂ ਕੰਮ ਕਰਦੇ ਨੇ ਜਦੋਂ ਇਹਨਾਂ ਨੂੰ ਪੈਸੇ ਬਣਨੇ ਹੁੰਦੇ ਨੇ। ਇਸ ਤਰ੍ਹਾਂ ਦੇ ਬਿਆਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਦੇ ਦਿੱਤੇ ਗਏ ਨੇ। ਇਸ ਸਾਰੀ ਗੱਲਬਾਤ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਜੋਗਿੰਦਰ ਸਿੰਘ ਉਗਰਾਹਾਂ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਉਗਰਾਹਾਂ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਮੈਂ ਸਵਾਲ ਤੁਹਾਨੂੰ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਦਾ ਬਿਆਨ ਆਇਆ ਹੈ ਭਗਵੰਤ ਸਿੰਘ ਮਾਨ ਦਾ ਕਿ ਕਿਸਾਨ ਯੂਨੀਅਨ ਜਿਹੜੀਆਂ ਨੇ ਹੁਣ ਧਰਨੇ ਉੱਤੇ ਨੰਗਲ ਤੇ ਨਹੀਂ ਪਹੁੰਚ ਰਹੀਆਂ ਤੇ ਇਹਨਾਂ ਨੇ ਇੱਥੇ ਤੱਕ ਇਲਜ਼ਾਮ ਲਗਾ ਦਿੱਤਾ ਕਿ ਆਪਣੀਆਂ ਦੁਕਾਨਾਂ ਇਹ ਚਲਾ ਰਹੇ ਨੇ, ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਦੇਖੋ, ਮੁੱਖ ਮੰਤਰੀ ਜੀ ਨੇ ਕੀ ਤੇ ਕੀ ਇਲਜ਼ਾਮ ਲਾਇਆ, ਚਲੋ ਇਹਨਾਂ ਗੱਲਾਂ ਨੂੰ ਤਾਂ ਪਾਸੇ ਛੱਡ ਦਿਓ। ਜਿੱਥੋਂ ਤੱਕ ਉਹ ਪਾਣੀਆਂ ਦੇ ਮਸਲੇ ਤੇ ਕਹਿ ਰਹੇ ਨੇ ਵੀ ਕੋਈ ਜਥੇਬੰਦੀ ਨਹੀਂ ਬੋਲੀ ਜਾਂ ਕਿਸੇ ਜਥੇਬੰਦੀ ਨੇ ਕੋਈ ਬਿਆਨ ਨਹੀਂ ਲਵਾਇਆ, ਕੋਈ ਮੰਨ ਕੇ ਕਿਸਾਨ ਜਥੇਬੰਦੀਆਂ ਚੁੱਪ ਕਿਉਂ ਨੇ? ਪਹਿਲੀ ਗੱਲ ਤਾਂ 3 ਤਰੀਕ, 3 ਮਈ ਦਾ ਸਾਡਾ ਬਿਆਨ ਪੜ੍ਹ ਲਓ ਅਖਬਾਰ ਦੇ ਵਿੱਚ, ਇਹ ਪਾਣੀ ਉੱਤੇ ਸਾਡੀ ਪੋਜੀਸ਼ਨ ਕੀ ਹੈ, ਅਸੀਂ ਨੇ ਆਪਦੀ ਪੋਜੀਸ਼ਨ ਸਪਸ਼ਟ ਕੀਤੀ ਹੈ। ਅਸੀਂ ਨੇ ਕਿਹਾ ਹੈ ਕਿ ਹਰਿਆਣੇ ਨੂੰ ਜਿਹੜਾ ਪਾਣੀ ਦਾ ਕੋਟਾ, ਜੋ ਨਿਸ਼ਚਿਤ ਕੀਤਾ ਹੋਇਆ ਕੋਟਾ ਹੈ, ਉਹ 1700 ਕਿਊਸਕ ਪਾਣੀ ਹੈ ਜਿਹੜਾ ਪਹਿਲਾਂ ਪਹੁੰਚ ਗਿਆ ਹਰਿਆਣੇ ਨੂੰ ਤੇ 4000 ਕਿਊਸਕ ਪਾਣੀ ਉਦੋਂ ਵੱਧ ਗਿਆ ਹੋਇਆ ਤੇ 4500 ਕਿਊਸਕ ਪਾਣੀ ਉਹ ਹੋਰ ਮੰਗ ਰਹੇ ਨੇ, ਜਿਹੜਾ ਕਿ ਮਤਲਬ ਮੰਗਣ ਦਾ ਤਰੀਕਾਕਾਰ ਹੈ, ਉਹਦੀ ਅਸੀਂ ਨਿਖੇਧੀ ਕੀਤੀ ਹੈ, ਉਹ ਗਲਤ ਹੈ। ਜਾਂ ਤਾਂ ਉਹ ਤਰਸ ਦੇ ਆਧਾਰ ਤੇ ਲੈਣ ਜਾਂ ਉਹ ਇਹਨੂੰ ਮਤਲਬ ਆਪਣੇ ਆਧਾਰ ਦੇ ਤੌਰ ਤੇ ਲੈ ਸਕਦੇ ਆ।
ਜੀ ਜੀ।
ਇਸ ਕਰਕੇ ਇਸ ਮਸਲੇ ਨੂੰ ਕੇਂਦਰ ਸਰਕਾਰ ਜਾਣਬੁੱਝ ਕੇ ਉਲਝਾ ਰਹੀ ਹੈ। ਇਹ ਦੋ ਸਟੇਟਾਂ ਦਾ ਬੈਠ ਕੇ ਨਜਿੱਠਣ ਦਾ ਮਸਲਾ ਹੈ। ਇਹ ਐਡੀ ਵੱਡੀ ਗੱਲ ਨਹੀਂ ਹੈ, ਕਿਉਂਕਿ ਨਿਸ਼ਚਿਤ ਕੋਟਾ ਜਿਹੜਾ ਹੁੰਦਾ ਸਾਲ ਦਾ ਉਹਨਾਂ ਦਾ, 21 ਮਈ ਨੂੰ ਉਹਨਾਂ ਦਾ ਨਿਸ਼ਚਿਤ ਕੋਟੇ ਦੀ ਤਰੀਕ ਖਤਮ ਹੋਣੀ ਹੈ, 21 ਮਈ ਤੋਂ ਉਹਨਾਂ ਨੂੰ ਅਗਲੇ ਸਾਲ ਦਾ ਕੋਟਾ ਮਿਲ ਜਾਣਾ। ਇਸ ਕਰਕੇ ਆ 10-12 ਦਿਨਾਂ ਦੀ ਖਾਤਰ 4500 ਕਿਊਸਕ ਪਾਣੀ ਹੋਰ ਮੰਗਣਾ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਲੱਗਦਾ। ਇਹ ਸਾਡਾ ਬਿਆਨ ਲੱਗਿਆ ਹੋਇਆ ਅਖਬਾਰ 'ਚ।
ਜੀ।
ਲਿਖਤੀ ਬਿਆਨ ਹੈ 3 ਮਈ ਦਾ, ਜਿਹੜਾ ਕਹਿ ਰਹੇ ਨੇ ਮੁੱਖ ਮੰਤਰੀ ਜੀ ਕਿ ਕੋਈ ਜਥੇਬੰਦੀ ਨਹੀਂ ਬੋਲੀ। ਇਸ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਆਪਣੇ ਤੌਰ ਤੇ ਬੋਲੀਆਂ ਨੇ।
ਜੀ, ਇੱਕ ਪਾਸੇ ਭਗਵੰਤ ਸਿੰਘ ਮਾਨ, ਜੀ, ਜੀ।
ਜਿੱਥੋਂ ਤੱਕ ਬਾਨ ਦਾ ਸਵਾਲ ਇਹ ਹੈ ਵੀ ਉਹ ਡਾਂਗ ਤੇ ਆ ਕੇ ਕਿਉਂ ਨਹੀਂ ਲੜਦੇ, ਉਧਰ ਨੂੰ ਤਾਂ ਤੁਸੀਂ ਸਾਨੂੰ ਆਉਣ ਹੀ ਨਹੀਂ ਦਿੰਦੇ।
ਜੀ, ਮੇਰਾ ਸਵਾਲ ਇਹੀ ਸੀ ਜੀ।
ਜਦੋਂ ਵੀ ਚੰਡੀਗੜ੍ਹ ਨੂੰ ਅਸੀਂ ਕਦਮ ਰੱਖਦੇ ਹਾਂ, ਸਾਨੂੰ ਤਾਂ ਤੁਸੀਂ ਘਰਾਂ 'ਚ ਹੀ ਨਜ਼ਰਬੰਦ ਕਰ ਦਿੰਦੇ ਹੋ, ਘੇਰ ਲੈਂਦੇ ਹੋ, ਗਾਂਹ ਵਧਣ ਨਹੀਂ ਦਿੰਦੇ। ਨਾਲੇ ਸਾਨੂੰ ਤੁਸੀਂ ਕਹੀ ਜਾਂਦੇ ਹੋ ਵੀ ਧਰਨੇ ਵਾਲੇ ਨੇ ਹੁਣ ਕਿਸਾਨ ਨੇ ਧਰਨੇ ਨਾਲੋਂ ਨਹੀਂ ਹਟਦੇ।
ਜੀ।
ਨਾਲੇ ਸਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦਿੰਦੇ। ਨਾਲੇ ਹੁਣ ਤੁਸੀਂ ਜਦੋਂ ਤੁਹਾਨੂੰ ਸਦਨ ਦੇ ਵਿੱਚ ਤੁਹਾਨੂੰ, ਅਸੈਂਬਲੀ ਦੇ ਵਿੱਚ ਜਦੋਂ ਤੁਹਾਨੂੰ ਪੁੱਛਿਆ ਪੱਤਰਕਾਰਾਂ ਨੇ, ਜਦੋਂ ਸਰਬ ਪਾਰਟੀ ਮੀਟਿੰਗ ਕਰਨ ਜਾ ਰਹੇ ਹੋ, ਤੁਹਾਨੂੰ ਪੁੱਛਿਆ ਪੱਤਰਕਾਰਾਂ ਨੇ ਵੀ ਤੁਸੀਂ ਕਿਸਾਨਾਂ ਨੂੰ ਕਿਉਂ ਨਹੀਂ ਸੱਦਦੇ, ਕਿਸਾਨ ਜਥੇਬੰਦੀਆਂ ਨੂੰ ਕਿਉਂ ਨਹੀਂ ਬੁਲਾਉਂਦੇ?
ਜੀ। ਜੀ।
ਉਦੋਂ ਤਾਂ ਤੁਹਾਡਾ ਜਵਾਬ ਇਹ ਜਾਂਦਾ ਵੀ ਅਸੀਂ ਸਾਰੇ ਕਿਸਾਨ ਹੀ ਆ।
ਜੀ।
ਤੇ ਹੁਣ ਜਦੋਂ ਤੁਹਾਡੇ ਬਸੋਂ ਬਾਹਰ ਕੋਈ ਗੱਲ ਹੁੰਦੀ ਦਿੰਦੀ ਹੈ, ਹੁਣ ਤੁਹਾਨੂੰ ਕਿਸਾਨ ਜਥੇਬੰਦੀਆਂ ਯਾਦ ਆ ਗਈਆਂ।
ਜੀ। ਜੀ।
ਫਿਰ ਅਸਲ 'ਚ ਚੱਲ ਜੇ ਕਰ ਸਕਦੇ ਹੋ ਕੋਈ ਗੱਲ ਨਹੀਂ, ਪਰ ਤੁਹਾਡਾ ਤਰੀਕਾਕਾਰ ਪੋਜ਼ੀਟਿਵ ਹੋਣਾ ਚਾਹੀਦਾ, ਕਿਉਂਕਿ ਤੁਹਾਡੀ ਇਹ ਪਾਣੀ ਦੀ ਸਮੱਸਿਆ ਤੁਹਾਡੀ ਇਕੱਲਿਆਂ ਦੀ ਸਮੱਸਿਆ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦੀ ਸਮੱਸਿਆ ਹੈ, ਹਰਿਆਣੇ ਦੀ ਵੀ ਸਮੱਸਿਆ ਹੈ, ਹੋਰ ਸੂਬੇ ਦੇ ਲੋਕਾਂ ਦੀ ਸਮੱਸਿਆ ਹੈ।
ਜੀ।
ਪਰ ਤੁਸੀਂ ਉਹ ਤਰੀਕਾ ਨਾ ਨਾ ਅਪਣਾਓ ਕਿ ਭੇੜ ਕਰਾਉਣ ਦੀ ਖਾਤਰ ਤੁਸੀਂ ਲੋਕਾਂ ਨੂੰ ਆਹਮਣੇ ਸਾਹਮਣੇ ਕਰੋ।
ਜੀ।
ਤੁਸੀਂ ਇਹ ਰਾਜਨੀਤਿਕ ਮਸਲਾ ਹੈ, ਰਾਜਨੀਤਿਕ ਨੇਤਾਵਾਂ ਨੇ, ਹਾਕਮ ਧਿਰਾਂ ਨੇ ਬੈਠ ਕੇ ਨਜਿੱਠਣਾ ਹੁੰਦਾ।
ਜੀ।
ਇਹਦੇ ਭੇੜ ਕਰਾਉਣ ਦੀ ਖਾਤਰ ਹਾਕਮ ਧਿਰਾਂ ਜ਼ਿੰਮੇਵਾਰ ਨੇ, ਇਸ ਮਸਲੇ ਤੋਂ ਗੁਰੇਜ਼ ਕਰਨਾ ਚਾਹੀਦਾ।
ਕਿਵੇਂ ਦੇਖਦੇ ਹੋ ਵੀ ਸਿਰਫ 10 ਦਿਨ ਦਾ ਵਕਫਾ ਹੈਗਾ 21 ਮਈ ਦਾ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ ਕੇਂਦਰ ਵੱਲੋਂ ਜਾਂ BBMB ਵੱਲੋਂ ਜਾਂ ਹਰਿਆਣੇ ਵੱਲੋਂ ਇਸ ਤਰ੍ਹਾਂ ਦੇ ਬਿਆਨ ਜਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਿਉਂ ਕਰਵਾਈਆਂ ਜਾ ਰਹੀਆਂ? ਕਿਉਂਕਿ ਥੋੜ੍ਹਾ ਸਮਾਂ ਬਚਿਆ ਹੈਗਾ।
ਫਿਰ ਤਾਂ ਤੁਹਾਡਾ ਵੱਡਾ ਸਵਾਲ ਉੱਠਦਾ ਜੀ ਵੀ ਕੇਂਦਰ ਵੱਲੋਂ ਜੰਗ ਕਿਉਂ ਲਾਈ ਗਈ ਜੀ? ਇਹ ਜੰਗ ਲੱਗਣਾ ਭਲਾ ਕਿੰਨੀ ਕੁ ਵਾਜਬ ਸੀਗੀ?
ਜੀ।
ਜਿਹਨੇ ਮਤਲਬ 22 ਅਪ੍ਰੈਲ ਨੂੰ ਜਿਹੜੀ ਘਟਨਾ ਵਾਪਰੀ ਹੈ, ਪਹਿਲਗਾਮ ਦੀ ਘਟਨਾ, ਤੁਸੀਂ ਉਹਦੇ ਤੇ ਵੀ ਸਵਾਲ ਤਾਂ ਉੱਠੂਗਾ ਵੀ ਇਹ ਭਲਾ ਐਡੀ ਕਿ ਇੱਕ ਗੱਲ ਸੀ।
ਜੀ।
ਪਹਿਲਗਾਮ ਦੇ ਵਿੱਚ ਕਤਲੇਆਮ ਹੋਇਆ ਹੈ। ਪਹਿਲੀ ਗੱਲ ਤਾਂ ਉੱਥੇ ਸਵਾਲ ਇਹ ਉੱਠਦਾ ਵੀ ਉਹ ਜਾਂਚ ਦਾ ਮਸਲਾ ਬਣਦਾ ਵੀ ਉਹ ਘਟਨਾ ਵਾਪਰ ਕਿਵੇਂ ਗਈ, ਸੁਰੱਖਿਆ ਦਸਤੇ ਉੱਥੇ ਕਿਉਂ ਨਹੀਂ ਸੀ, ਜਾਂ ਉੱਥੇ ਕਿਉਂ ਨਹੀਂ ਪ੍ਰਬੰਧ ਕੀਤਾ ਗਿਆ।
ਜੀ। ਜੀ। ਜੀ।
ਦੂਜੀ ਗੱਲ ਇਹ ਵੀ ਉੱਥੇ ਚਾਰ ਬੰਦੇ ਨੇ, ਤੁਸੀਂ ਉਸੇ ਦੂਜੇ ਦਿਨ ਹੀ ਚਾਰ ਬੰਦਿਆਂ ਦੇ ਤੁਸੀਂ ਮਤਲਬ ਉਹਨਾਂ ਦਾ ਸ਼ਨਾਖਤ ਕਰ ਲਈ ਵੀ ਆਹ ਚਾਰ ਤਾਂ ਲੱਭ ਗਏ, ਯਾਨੀ ਕਿ ਇਹ ਬੰਦਿਆਂ ਨੂੰ ਇਸ ਗੱਲ ਤੋਂ ਤਾਂ ਕੋਈ ਮੁਨਕਰ ਨਹੀਂ ਹੈ ਕਿ ਉਹ ਪਹਿਲਗਾਮ ਦੀ ਘਟਨਾ ਦੇ ਜਿਹੜੇ ਬੰਦੇ ਮਰੇ ਨੇ ਉਹਨਾਂ ਤੇ ਬਹੁਤ ਦੁੱਖ ਪ੍ਰਗਟ ਕੀਤਾ ਸਾਰੇ ਦੇਸ਼ ਦੇ ਲੋਕਾਂ ਨੇ।
ਜੀ ਬਿਲਕੁਲ।
ਉਹਨਾਂ ਨਾਲ ਸੰਬੰਧਿਤ ਜਿਨ੍ਹਾਂ ਨੇ ਉਹ ਪਾਗਲਾਂ ਨਾਲ ਕਾਰਵਾਈ ਕੀਤੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ।
ਜੀ।
ਤੇ ਇਹਦੇ ਬਦਲੇ ਜੰਗ ਕਰਨੀ ਤੇ ਹੋਰ ਹਜ਼ਾਰਾਂ ਲੋਕਾਂ ਨੂੰ ਕਤਲੇਆਮ ਕਰਾਉਣਾ, ਦੋ ਪੰਜਾਬਾਂ ਦੇ ਵਿੱਚ ਕਤਲੇਆਮ ਕਰਾਉਣਾ, ਦੋ ਕਸ਼ਮੀਰਾਂ ਨੂੰ ਕਤਲੇਆਮ ਕਰਾਉਣਾ, ਤੇ ਇੱਕ ਫੌਜੀ ਨੂੰ ਆਪਸ ਵਿੱਚ ਭਿੜਾ ਦੇਣਾ, ਯਾਨੀ ਇਹ ਵੀ ਤਾਂ ਹਕੂਮਤਾਂ ਕਿਸ ਤਰ੍ਹਾਂ ਸੋਚਦੀਆਂ ਨੇ ਕਿਸੇ ਮਸਲੇ ਨੂੰ, ਇਹ ਸਮਝ ਨਹੀਂ ਆਉਂਦੀ।
ਜੀ।
ਇਸੇ ਤਰ੍ਹਾਂ ਦੀ ਪਾਣੀਆਂ ਦਾ ਮਸਲਾ ਸੀਗਾ।
ਜੀ।
ਇਹ ਸੁਲਝਾਇਆ ਜਾ ਸਕਦਾ, ਹਕੂਮਤਾਂ ਬਹਿ ਕੇ ਸੁਲਝਾਉਂਦੀਆਂ ਨੇ।
ਜੀ।
ਇਹ ਨਹੀਂ ਵੀ ਇਕੱਲਾ ਪੰਜਾਬ ਦੇ ਵਿੱਚ ਹੀ ਹੈ, ਦੂਜੀਆਂ ਸਟੇਟਾਂ ਦੇ ਵਿੱਚ ਵੀ ਮਸਲੇ ਬੈਠ ਕੇ ਸੁਲਝਾਏ ਨੇ।
ਜੀ।
ਕ੍ਰਿਸ਼ਨਾ ਨਦੀ ਦਾ, ਕਾਵੇਰੀ ਨਦੀ ਦਾ, ਤੇ ਹੋਰ ਕਈ ਨਦੀਆਂ ਨੇ ਜਿਨ੍ਹਾਂ ਦੇ ਮਸਲੇ ਬਹਿ ਕੇ ਲੋਕਾਂ ਦੇ ਸੁਲਝਾਏ ਨੇ।
ਜੀ। ਜੀ, ਸਮਾਂ ਦੇਣ ਲਈ ਉਗਰਾਹਾਂ ਸਾਹਿਬ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਭਾਰਤ ਅਤੇ ਪਾਕਿਸਤਾਨ ਦੇ ਸਬੰਧਾਂ ਦੇ ਵਿਚਾਲੇ ਅਮਰੀਕਾ ਜਿਹੜਾ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ, ਇੱਕ ਸੀਜ਼ ਫਾਇਰ ਦੀ ਜਿਹੜੀ ਹੈ ਗੱਲ ਆਖੀ ਜਾਂਦੀ ਹੈ। ਡੋਨਲਡ ਟਰੰਪ ਦੇ ਵੱਲੋਂ ਟਵੀਟ ਕੀਤਾ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਦੋਨਾਂ ਮੁਲਕਾਂ ਨੂੰ ਵਧਾਈ ਦਿੱਤੀ ਗਈ ਹੈ ਕਿ ਦੋਨਾਂ ਮੁਲਕਾਂ ਦੇ ਵਿਚਾਲੇ ਮੈਂ ਸਮਝੌਤਾ ਕਰਵਾ ਦਿੱਤਾ ਹੈ ਤੇ ਦੋਨਾਂ ਮੁਲਕਾਂ ਨੂੰ ਕਿਹਾ ਗਿਆ ਹੈ ਕਿ ਸੀਜ਼ ਫਾਇਰ ਹੋਏਗਾ, ਕਿਸੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ। ਪਰ ਉਸ ਤੋਂ ਬਾਅਦ ਕੁਝ ਕਾਰਵਾਈਆਂ ਪਾਕਿਸਤਾਨ ਦੇ ਵੱਲੋਂ ਕੀਤੀਆਂ ਗਈਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਉਂਦਾ ਹੈ ਤੇ ਉਹਨਾਂ ਦਾ ਬਿਆਨ ਵੀ ਬੜਾ ਅਹਿਮ ਆਉਂਦਾ। ਉਹਨਾਂ ਨੇ ਕਿਹਾ ਏ ਕਿ ਜੇ ਉੱਧਰੋਂ ਗੋਲੀ ਚੱਲਦੀ ਹੈ ਤਾਂ ਉਸ ਦਾ ਜਵਾਬ ਅਸੀਂ ਗੋਲੇ ਨਾਲ ਦੇਵਾਂਗੇ। ਉਹਨਾਂ ਨੇ ਭਾਰਤੀ ਫੌਜ ਨੂੰ ਸਿੱਧੇ ਦਿਸ਼ਾ ਨਿਰਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਏ ਕਿ ਜਿਸ ਤਰ੍ਹਾਂ ਕੋਈ ਕਾਰਵਾਈ ਪਾਕਿਸਤਾਨ ਕਰਦਾ ਹੈ ਤਾਂ ਉਸ ਕਾਰਵਾਈ ਦਾ ਜਵਾਬ ਪੂਰਾ ਮੂੰਹ ਤੋੜ ਦਿੱਤਾ ਜਾਵੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਢਿੱਲ ਨਾ ਵਰਤੀ ਜਾਵੇ। ਉਹਨਾਂ ਨੇ ਕਿਹਾ ਹੈ ਕਿ ਹੁਣ ਸੀਜ਼ਫਾਇਰ ਹੋ ਗਿਆ ਹੈ, ਸ਼ਾਂਤੀ ਹੋ ਗਈ ਹੈ, ਅਸੀਂ ਜੰਗ ਨਹੀਂ ਚਾਹੁੰਦੇ, ਪਰ ਜੇਕਰ ਪਾਕਿਸਤਾਨ ਆਪਣੀਆਂ ਨਾਪਾਕ ਕੋਸ਼ਿਸ਼ਾਂ ਜਾਂ ਨਾਪਾਕ ਜਿਹੜੀਆਂ ਸਾਜ਼ਿਸ਼ਾਂ ਨੇ ਉਸ ਤੋਂ ਬਾਜ਼ ਨਹੀਂ ਆਉਂਦਾ ਤਾਂ ਜੰਗ ਲੱਗੇਗੀ। ਜੰਗ ਇਸ ਤਰ੍ਹਾਂ ਦੀ ਲੱਗੇਗੀ ਕਿ ਪਾਕਿਸਤਾਨ ਜਿਹੜਾ ਹੈ ਉਹ ਦੇਖਦਾ ਰਹਿ ਜਾਏਗਾ, ਅਸੀਂ ਕਿਸੇ ਵੀ ਤਰ੍ਹਾਂ ਦਾ ਢਿੱਲ ਨਹੀਂ ਵਰਤਾਂਗੇ। ਉਹਨਾਂ ਨੇ ਫੌਜ ਨੂੰ ਫਿਰ ਤੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਕਿ ਜੇ ਤੁਹਾਡੇ ਉੱਪਰ ਗੋਲੀ ਨਾਲ ਹਮਲਾ ਹੁੰਦਾ ਤਾਂ ਉਸ ਦਾ ਜਵਾਬ ਗੋਲੇ ਨਾਲ ਦਿਓ, ਜਿਸ ਕਰਕੇ ਤੁਸੀਂ ਜਿਹੜਾ ਹੈ ਆਪਣੀ ਜਿਹੜੀ ਭੂਮਿਕਾ ਉਹ ਅਹਿਮ ਨਿਭਾਓ। ਉਹਨਾਂ ਨੇ ਭਾਰਤੀ ਫੌਜ ਨਾਲ ਮੁਲਾਕਾਤ ਕੀਤੀ ਹੈ, ਭਾਰਤੀ ਫੌਜਾਂ ਨੂੰ ਹੱਲਾਸ਼ੇਰੀ ਦਿੱਤੀ ਹੈ ਤੇ ਭਾਰਤੀ ਫੌਜਾਂ ਨੂੰ ਇਹ ਵੀ ਕਿਹਾ ਕਿ ਜੋ ਤੁਸੀਂ ਕੰਮ ਹੁਣ ਤੱਕ ਕੀਤਾ ਹੈ ਬੜਾ ਬਾਕਮਾਲ ਹੈ, ਤਾਰੀਫਯੋਗ ਹੈ। ਤੁਸੀਂ ਜਿਸ ਤਰ੍ਹਾਂ ਉਹਨਾਂ ਦੇ ਡਰੋਨ, ਉਹਨਾਂ ਦੀਆਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ, ਆਮ ਜਨਤਾ ਦੇ ਉੱਤੇ ਉਸ ਦਾ ਕੋਈ ਪ੍ਰਭਾਵ ਨਹੀਂ ਪੈਣ ਦਿੱਤਾ। ਜਿਸ ਤਰ੍ਹਾਂ ਕਪੂਰਥਲਾ ਕਹਿ ਲਈਏ ਜਾਂ ਜਲੰਧਰ ਕਹਿ ਲਈਏ ਜਾਂ ਕਹਿ ਲਈਏ ਹੋਰ ਕਈ ਥਾਵਾਂ ਤੇ ਜਿਵੇਂ ਡਰੋਨ ਆਏ, ਮਿਜ਼ਾਈਲਾਂ ਦਾਗੀਆਂ ਗਈਆਂ, ਉਹਨਾਂ ਨੂੰ ਲੈ ਕੇ ਜਿਸ ਤਰ੍ਹਾਂ ਭਾਰਤੀ ਫੌਜ ਦੇ ਵੱਲੋਂ ਉਹਨਾਂ ਨੂੰ ਖਤਮ ਕੀਤਾ ਗਿਆ ਤਾਂ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਤਾਰੀਫ ਵੀ ਕੀਤੀ ਹੈ। ਤਾਂ ਨਾਲ ਦੀ ਨਾਲ ਇੱਕ ਵੱਡਾ ਬਿਆਨ ਤੁਹਾਨੂੰ ਫਿਰ ਤੋਂ ਦੱਸ ਦੇਣਾ, ਕਿਹਾ ਏ ਕਿ ਜੇ ਗੋਲੀ ਚੱਲਦੀ ਹੈ ਤਾਂ ਉਸ ਦਾ ਜਵਾਬ ਗੋਲੇ ਨਾਲ ਦਿੱਤਾ ਜਾਏਗਾ, ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਵਰਤੀ ਜਾਏਗੀ। ਜਿਸ ਤਰ੍ਹਾਂ ਭਾਰਤ ਪਾਕਿਸਤਾਨ ਦੇ ਵਿਚਾਲੇ ਸੰਬੰਧ ਵਿਗੜਦੇ ਹੋਏ ਦਿਖਾਈ ਦੇ ਰਹੇ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ 9, 10 ਤੇ 11 ਤਰੀਕ ਨੂੰ ਜਿਹੜਾ ਹੈ ਸਕੂਲਾਂ ਨੂੰ ਬੰਦ ਰੱਖੇ ਜਾਣ ਦਾ ਜਿਹੜਾ ਐਲਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਕੀਤਾ ਗਿਆ ਸੀ ਤੇ ਹੁਣ ਅੱਜ ਮੁੜ ਤੋਂ ਜਿਹੜੇ ਨੇ ਸਕੂਲ ਖੁੱਲ੍ਹ ਚੁੱਕੇ ਨੇ। ਉਹਨਾਂ ਨੇ ਇੱਕ ਟਵੀਟ ਕੀਤਾ, ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਏ ਕਿ ਆਮ ਦੀ ਤਰ੍ਹਾਂ ਹੁਣ ਸਕੂਲ ਖੁੱਲ੍ਹਣਗੇ ਤੇ ਨਾਲ ਦੀ ਨਾਲ ਜਿਹੜਾ ਹੈ ਸਕੂਲਾਂ ਦੇ ਵਿੱਚ ਬੱਚੇ ਪਹੁੰਚਣ ਤੇ ਜਿਹੜੀ ਸਮਾਂ ਸਾਰਣੀ ਹੈ ਉਸ ਜਿਹੜੀ ਬਣੀ ਹੋਈ ਹੈ, ਗਰਮੀਆਂ ਦੇ ਹਿਸਾਬ ਨਾਲ ਜਿਹੜੀ ਸਮਾਂ ਸਾਰਣੀ ਬਣਦੀ ਹੈ ਜੂਨ ਦੇ ਮਹੀਨੇ ਤੋਂ ਪਹਿਲਾਂ, ਉਹ ਉਸੇ ਤਰ੍ਹਾਂ ਇਨ ਬਿਨ ਲਾਗੂ ਰਹੇਗੀ। ਤੇ ਅਧਿਆਪਕਾਂ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਜੀ 2-3 ਦਿਨ ਦੇ ਵਿੱਚ ਜਿਹੜੀ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ ਹੈ ਉਸ ਨੂੰ ਜਿਹੜਾ ਨੁਕਸਾਨ ਹੈ ਉਹਨੂੰ ਪੂਰਾ ਕੀਤਾ ਜਾਵੇ, ਬੱਚਿਆਂ ਨੂੰ ਮੁੜ ਤੋਂ ਟਰੈਕ ਤੇ ਲਿਆਂਦਾ ਜਾਵੇ। ਤੇ ਜਿਹੜਾ ਪੰਜਾਬ ਹੈ ਉਹ ਮੁੜ ਤੋਂ ਟਰੈਕ ਤੇ ਆਉਣਾ ਸ਼ੁਰੂ ਹੋ ਗਿਆ ਹੈ। ਜਿਨ੍ਹਾਂ ਬਾਰਡਰ ਏਰੀਆ ਦੇ ਉੱਪਰ ਕੋਈ ਨੁਕਸਾਨ ਹੋਏ ਸੀ, ਉਹਨਾਂ ਬਾਰਡਰ ਏਰੀਆ ਦੇ ਉੱਪਰ ਵੀ ਹੁਣ ਜਿਹੜੀ ਆ ਪੂਰੀ ਤਰ੍ਹਾਂ ਨਾਲ ਜਿਹੜੀ ਕਹਿ ਲਈਏ ਜ਼ਿੰਦਗੀ ਆ ਉਹ ਵਾਪਸ ਆਪਦੀ ਲਾਈਨ ਤੇ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਪਰ ਭਗਵੰਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਇੱਥੇ ਆਉਂਦਾ ਕਿ ਅਸੀਂ ਜਿਹੜੀ ਹੈ ਉਹ ਮੌਕ ਡਰਿੱਲਾਂ ਨੇ ਜਿਹੜੀਆਂ ਜਾਂ ਕਹਿ ਲਈਏ ਕਿ ਰਾਤ ਨੂੰ ਜਿਹੜਾ ਬਲੈਕ ਆਊਟ ਹੈ ਉਹ ਜਾਰੀ ਰਹੇਗਾ, ਕਿਉਂਕਿ ਪਾਕਿਸਤਾਨ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ। ਪਾਕਿਸਤਾਨ ਆਪਦੀ ਕੋਈ ਵੀ ਨਾਪਾਕ ਜਿਹੜੀ ਸਾਜ਼ਿਸ਼ ਹੈ ਉਹ ਕਰ ਸਕਦਾ ਹੈ। ਉਸ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਤੇ ਕਿਹਾ ਹੈ ਕਿ ਅਸੀਂ ਜਿਹੜੀ ਮੌਕ ਡਰਿੱਲਾਂ ਨੇ ਜਾਂ ਰਾਤ ਦਾ ਬਲੈਕ ਆਊਟ ਹੈ ਉਸ ਨੂੰ ਜਾਰੀ ਰੱਖਾਂਗੇ ਜਿੰਨਾ ਟਾਈਮ ਸ਼ਾਂਤੀਪੂਰਵਕ ਜਿਹੜੇ ਪੂਰੇ ਮਾਹੌਲ ਨਹੀਂ ਹੋ ਜਾਂਦਾ। ਤਾਂ ਇਸ ਦੇ ਵਿੱਚ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੁੱਖ ਮੰਤਰੀ ਤੋਂ ਬਾਅਦ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ, ਉਹਨਾਂ ਨੇ ਕਿਹਾ ਹੈ ਕਿ ਸਕੂਲ ਜਿਹੜੇ ਨੇ ਹੁਣ ਖੋਲ੍ਹੇ ਜਾ ਰਹੇ ਨੇ, ਸਕੂਲ ਜਿਹੜੇ ਨੇ ਆਮ ਦੀ ਤਰ੍ਹਾਂ ਲੱਗਣਗੇ ਤੇ ਆਮ ਦੀ ਤਰ੍ਹਾਂ ਜਿਹੜੀ ਸਮਾਂ ਸਾਰਣੀ ਬਣੀ ਹੋਈ ਹੈ, ਗਰਮੀਆਂ ਦੇ ਹਿਸਾਬ ਨਾਲ ਜੋ ਸਮਾਂ ਸਾਰਣੀ ਬਣਦੀ ਹੈ, ਉਸ ਦੇ ਹਿਸਾਬ ਨਾਲ ਜਿਹੜਾ ਹੈ ਹੁਣ ਆਪਦੇ ਸਕੂਲ ਜਿਹੜੇ ਬੱਚੇ ਪਹੁੰਚਣ, ਅਧਿਆਪਕ ਪਹੁੰਚਣ ਔਰ ਬੱਚੇ ਕਿਸੇ ਵੀ ਤਰ੍ਹਾਂ ਦਾ ਡਰ ਮਨ ਚੋਂ ਕੱਢ ਕੇ ਸਕੂਲ ਦੇ ਵਿੱਚ ਜਾਣ। ਸਕੂਲ ਦੇ ਵੈਨਾਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਨਾਲ ਦੀ ਨਾਲ ਜਿਹੜਾ ਹੈ ਉਹ ਸਕੂਲਾਂ ਦੇ ਵਿੱਚ ਪੂਰੇ ਪੁਖਤਾ ਸੁਰੱਖਿਆ ਦੇ ਪ੍ਰਬੰਧ ਕਰ ਦਿੱਤੇ ਗਏ ਨੇ। ਵੱਡੀ ਖਬਰ ਇੱਕ ਮਲੇਰਕੋਟਲਾ ਤੋਂ ਸਾਹਮਣੇ ਆ ਰਹੀ ਹੈ। ਮਲੇਰਕੋਟਲਾ ਦੇ ਐਸਐਸਪੀ ਗਗਨ ਅਜੀਤ ਸਿੰਘ ਦੇ ਵੱਲੋਂ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਮਹਿਲਾ ਤੇ ਇੱਕ ਉਸ ਦਾ ਸਾਥੀ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਉਹਨਾਂ ਉੱਤੇ ਕਥਿਤ ਤੌਰ ਤੇ ਪੰਜਾਬ ਅਤੇ ਭਾਰਤ ਦੀਆਂ ਖੂਫੀਆ ਜਿਹੜੀਆਂ ਨੇ ਜਾਣਕਾਰੀਆਂ ਸਾਂਝੀਆਂ ਕਰਨ ਦਾ ਆਰੋਪ ਲਗਾਏ ਗਏ ਨੇ। ਦੱਸ ਦਈਏ ਕਿ ਉਹ ਜਿਹੜੀ ਔਰਤ ਹੈ ਉਹ ਮੁਹੱਲਾ ਮਲੇਰਕੋਟਲਾ ਭੌੜੀਆਂ ਦੀ ਰਹਿਣ ਵਾਲੀ ਹੈ ਤੇ ਜਿਹੜਾ ਵਿਅਕਤੀ ਹੈ ਉਹ ਕਿਲ੍ਹਾ ਰਹਿਮਤਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਦੱਸ ਦਈਏ ਕਿ ਇੱਕ ਔਰਤ ਜਿਹੜੀ 1 ਮਈ ਨੂੰ ਜਿਹੜੀ ਹੈ ਉਹ ਦਿੱਲੀ ਆਪਣਾ ਵੀਜ਼ਾ ਲਵਾਉਣ ਲਈ ਜਾਂਦੀ ਹੈ, ਕਿਉਂਕਿ ਉਸਨੇ ਪਾਕਿਸਤਾਨ ਜਾਣਾ ਸੀ, ਤਾਂ ਉਸ ਦਾ ਸਬੰਧ ਜਿਹੜੇ ਹੈ ਦਿੱਲੀ ਕਮਿਸ਼ਨ ਜਿਹੜੀ ਬੈਠੀ ਹੈ ਪਾਕਿਸਤਾਨ ਦੀ, ਉਸ ਨਾਲ ਇੱਕ ਵਿਅਕਤੀ ਸੰਬੰਧਿਤ ਹੁੰਦਾ, ਉਸ ਨਾਲ ਉਹਦੇ ਸੰਪਰਕ ਦੇ ਵਿੱਚ ਆਉਂਦੀ ਹੈ, ਤਾਂ ਜਿਹੜੀ ਖੂਫੀਆ ਜਾਣਕਾਰੀ ਉਸ ਨਾਲ ਸਾਂਝੀ ਕਰਦੀ ਹੈ ਤੇ ਸਾਂਝੀ ਕਰਨ ਦੇ ਨਾਲ ਉਸ ਤੋਂ ਬਾਅਦ ਉਸ ਨੂੰ ਜਿਹੜੀ ਆਨਲਾਈਨ ਜਿਹੜੀ ਹੈ ਭੁਗਤਾਨ ਕੀਤਾ ਜਾਂਦਾ, ਪੈਸੇ ਉਸ ਨੂੰ ਦਿੱਤੇ ਜਾਂਦੇ ਨੇ। ਜਿਹੜੀ ਪਛਾਣ ਹੈ ਉਹ ਪੁਲਿਸ ਵੱਲੋਂ ਹਾਲੇ ਜੱਗ ਜ਼ਾਹਰ ਨਹੀਂ ਕੀਤੀ ਗਈ ਹੈ। ਦੱਸ ਦਈਏ ਕਿ ਉਹਨਾਂ ਨੂੰ ਅਦਾਲਤ ਦੇ ਵੱਲੋਂ ਪੁਲਿਸ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ। ਦੇਖਣਾ ਹੋਏਗਾ ਕਿ ਇਹ ਔਰਤ, ਜਿਹੜਾ ਇੱਕ ਵਿਅਕਤੀ ਹੈ, ਇਹ ਕਿੱਥੋਂ ਤੱਕ ਇਨਵੋਲਵ ਦੱਸੇ ਜਾਂਦੇ ਨੇ, ਕਿਉਂਕਿ ਗਗਨਜੀਤ ਸਿੰਘ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ।
ਕਰੀਏ ਸ਼ੁਰੂ ਜੀ?
ਹਾਂਜੀ ਸਰ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਲੇਰਕੋਟਲਾ ਪੁਲਿਸ ਨੇ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ 8 ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ 32 ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ 'ਚ ਜਦੋਂ ਮੋਬਾਈਲ ਉਹਦੇ ਦੇਖੇ, ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀਗੀ। ਉਦੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ 20,000 ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਵਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸ਼ੇਅਰ ਕੀਤੇ ਗਏ ਆ। ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪਵਾਏ ਸੀਗੇ ਤੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤੱਕ ਰਿਮਾਂਡ ਤੇ ਹੈ। ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗੱਲਬਾਤ ਆਊਗੀ, ਉਹ ਡਿਟੇਲ 'ਚ ਪੁੱਛ ਕੇ ਅੱਗੇ ਅਸੀਂ ਇਹਦਾ ਖੁਲਾਸਾ ਕਰਾਂਗੇ।
ਜੇ ਆਪਾਂ ਗੱਲ ਕਰੀਏ, ਕਿਹੜੀਆਂ ਅਜਿਹੀਆਂ ਜਾਣਕਾਰੀਆਂ ਸਨ ਜਿਹੜੀਆਂ ਲੀਕ?
ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ ਹੈ, ਕੋਈ ਐਸਟੈਬਲਿਸ਼ਮੈਂਟਸ ਹੈ, ਕੋਈ ਆਰਮੀ ਐਸਟੈਬਲਿਸ਼ਮੈਂਟਸ ਹੈ, ਕੋਈ ਏਅਰ ਫੋਰਸ ਹੈ, ਜਗਰਾਉਂ ਦੇ ਨੇੜੇ ਆਪਣਾ ਏਅਰ ਫੋਰਸ ਸਟੇਸ਼ਨ ਹੈਗਾ ਹੈ, ਫਿਰ ਆਪਣੇ ਬਰਨਾਲੇ ਹੈ, ਕੋਈ ਬਠਿੰਡੇ, ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ, ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀ।
ਹਾਈ ਕਮਿਸ਼ਨ ਦਾ ਵੀ ਕੋਈ ਅਧਿਕਾਰੀ ਜੀ?
ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਜਿਹੜਾ ਕੰਮ ਕਰ ਰਿਹਾ ਸੀਗਾ, ਉਹ ਹੀ ਇਹਨੂੰ ਮੇਨ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਿਵੇਂ ਉਹ ਕਹਿੰਦਾ ਸੀਗਾ, ਉਹਦੇ ਪੈਸੇ ਪਾਉਂਦਾ ਸੀ, ਉਸ ਹਿਸਾਬ ਨਾਲ ਇਹ ਕੰਮ ਕਰਦੇ ਸੀ।
ਸਰ, ਟ੍ਰਾਂਜੈਕਸ਼ਨਾਂ ਕਿੰਨੀਆਂ ਹੋਈਆਂ, ਕੀ ਫੋਨ ਤੋਂ ਮਿਲਿਆ?
ਹਜੇ ਤੱਕ ਟੋਟਲ 20-30 ਹਜ਼ਾਰ ਦੀ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕਲੀਅਰ ਹੋਈ ਹੈ। ਜਿਹਦੇ ਕੋਲੋਂ 20,000 ਜਿਹਦੇ ਕੋਲ ਆਇਆ ਸੀ, ਉਹ ਅਸੀਂ ਬੰਦਾ ਅਰੈਸਟ ਕਰ ਲਿਆ। ਹੁਣ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ UPI ਜਿਹੜੇ ਅੱਗੇ ਪੈਸੇ ਗਏ ਆ, ਉਹਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਇਹਦੇ ਵਿੱਚ ਹੈ, ਫਿਰ ਅੱਗੇ ਦੀ ਫਰਦਰ ਤਫਤੀਸ਼ ਕਰਾਂਗੇ।
ਸਰ, ਲੱਗਦਾ ਕਿ ਦੇਸ਼ ਦੀ ਸੁਰੱਖਿਆ ਨੂੰ ਸੇਧ ਲਾਉਣ ਦੀ ਕਾਫੀ ਜ਼ਿਆਦਾ?
ਬਿਲਕੁਲ, ਕਿਉਂਕਿ ਜਿਸ ਹਿਸਾਬ ਨਾਲ ਦੇਸ਼ ਦੇ ਹਾਲਾਤ ਚੱਲ ਰਹੇ ਆ, ਆਪਣਾ ਜਿਹੜਾ ਵਾਰ ਚੱਲ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੀ, ਖਾਸ ਕਰਕੇ ਉਸ ਟਾਈਮ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਸੀ, ਜਿਹੜੀਆਂ ਕਿ ਆਪਣੇ ਦੇਸ਼ ਵਾਸਤੇ ਠੀਕ ਨਹੀਂ ਸੀ, ਤੇ ਉਸ 'ਚ ਪਾਕਿਸਤਾਨ ਨੂੰ ਚੀਜ਼ਾਂ ਦਾ ਫਾਇਦਾ ਮਿਲ ਸਕਦਾ ਸੀ ਤੇ ਉਸ ਚੀਜ਼ਾਂ ਦਾ ਇੱਕ ਬੜਾ ਅੱਛਾ ਵੀ ਇੱਕ ਨੈਟਵਰਕ ਬ੍ਰੇਕ ਹੋਇਆ।
ਟਾਈਮ ਟੂ ਟਾਈਮ, ਜਿਸ ਤਰ੍ਹਾਂ ਸਰ ਟਾਈਮ ਦੇ ਉੱਪਰ ਹੀ ਬੜਾ ਮਤਲਬ ਫੜ ਲਿਆ ਮਲੇਰਕੋਟਲਾ ਪੁਲਿਸ ਨੇ, ਬਹੁਤ ਇੱਕ ਵੱਡੀ ਆਪਾਂ ਕਹੀਏ ਸਫਲਤਾ ਹੈ। ਅਗਰ ਥੋੜਾ ਜਿਹਾ ਟਾਈਮ ਪੈਂਦਾ ਕੀ ਹੋਰ ਬੜਾ ਨੁਕਸਾਨ ਹੋ
ਇਹਦੇ ਵਿੱਚ ਜਦੋਂ ਸਾਨੂੰ ਇਨਪੁਟ ਆਈ ਸੀ, ਉਹਦੇ ਵਿੱਚ ਅਸੀਂ ਇੱਕ ਸਪੈਸ਼ਲ ਟੀਮ ਬਣਾਈ ਸੀਗੀ ਸਡਨ। ਉਹਦੇ ਵਿੱਚ SPD, DSPD, ਸਾਡੇ CIA incharge ਤੇ ਟੈਕਨੀਕਲ ਸੈੱਲ ਦੇ ਇੰਚਾਰਜ, ਇਹਨਾਂ ਦੀ ਅਸੀਂ ਟੀਮ ਬਣਾਈ ਸੀਗੀ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਅਸੀਂ ਅੱਧੇ ਘੰਟੇ ਦੇ ਘੰਟੇ ਦੇ ਵਿੱਚ ਮੇਨ ਬੰਦਾ ਰਾਉਂਡ ਅਪ ਕਰ ਲਿਆ ਸੀ, ਜਿਹਦੇ ਕਰਕੇ ਸਾਨੂੰ ਇੱਕ ਅੱਛੀ ਸਫਲਤਾ ਮਿਲੀ। ਠੀਕ ਹੈ ਜੀ।
ਪੰਜਾਬ ਦੇ ਪਿੰਡਾਂ ਦੇ ਜਿਹੜੇ ਸਰਹੱਦੀ ਇਲਾਕੇ ਨੇ, ਫਾਜ਼ਿਲਕਾ ਵਰਗੇ ਇਲਾਕੇ, ਉਹਨਾਂ ਦੇ ਵਿੱਚ ਜਿਹੜੀ ਜ਼ਿੰਦਗੀ ਹੈ ਉਹ ਮੁੜ ਲੀਹ ਤੇ ਆ ਗਈ ਹੈ। ਦੱਸ ਦਈਏ ਘੁੱਪ ਹਨੇਰਾ ਕਹਿ ਲਈਏ, ਸਾਇਰਨ ਦੀਆਂ ਆਵਾਜ਼ਾਂ, ਬੰਬਾਂ ਦੀਆਂ ਆਵਾਜ਼ਾਂ, ਹਰ ਵੇਲੇ ਡਰ ਦਾ ਮਾਹੌਲ, ਉਸ ਸਾਰੇ ਮਸਲੇ ਤੋਂ ਜਿਹੜਾ ਹੈ ਉਹ ਵਾਪਸ ਆ ਰਹੇ ਨੇ। ਪਹਿਲਾਂ ਤਾਂ ਲੋਕ ਉਹ ਪਿੰਡ ਛੱਡ ਚੁੱਕੇ ਸੀ, ਹੁਣ ਉਹਨਾਂ ਸਰਹੱਦੀ ਪਿੰਡਾਂ ਦੇ ਵਿੱਚ ਲੋਕਾਂ ਦਾ ਪਰਤਣਾ ਵਾਪਸ ਸ਼ੁਰੂ ਹੋ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਸਾਡੀ ਟੀਮ ਜਦੋਂ ਉੱਥੇ ਪਹੁੰਚਦੀ ਹੈ ਤਾਂ ਲੋਕ ਕਈ ਟਰਾਲੀਆਂ ਦੇ ਵਿੱਚ, ਕੋਈ ਟਰੱਕਾਂ ਦੇ ਵਿੱਚ, ਕੋਈ ਸਤਲੁਜ ਦੀ ਜਿਹੜੀ ਨਦੀ ਪਾਰ ਕਰਕੇ ਆਉਂਦਾ ਹੈ, ਉਹ ਆਪਣੇ ਘਰਾਂ ਦੇ ਵਿੱਚ ਮੁੜ ਕੇ ਪਹੁੰਚ ਰਹੇ ਨੇ। ਪਰ ਉੱਥੇ ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਥੋੜਾ ਸਮਾਨ ਹੀ ਹਲੇ ਲੈ ਕੇ ਵਾਪਸ ਪਰਤਿਆ, ਕਿਉਂਕਿ ਉਹਨਾਂ ਨੂੰ ਪਾਕਿਸਤਾਨ ਦੇ ਇਰਾਦਿਆਂ ਦਾ ਪਤਾ ਹੈ, ਕਿਉਂਕਿ ਪਾਕਿਸਤਾਨ ਜਿਹੜਾ ਉਹ ਆਪਣੇ ਨਾਪਾਕ ਹਰਕਤਾਂ ਤੋਂ ਬਾਜ਼ ਜਿਹੜਾ ਨਹੀਂ ਆਏਗਾ। ਉਹਨਾਂ ਕਿਹਾ ਏ ਕਿ ਅਸੀਂ ਇਸ ਤਰ੍ਹਾਂ ਦੇ ਜਿਹੜੇ ਰਿਸਕ ਨਹੀਂ ਲਵਾਂਗੇ, ਪਰ ਅਸੀਂ ਆਪਣੀ ਜ਼ਿੰਦਗੀ ਨੂੰ ਮੁੜ ਜਿਹੜੀ ਹੈ ਲਾਈਨ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਬਥੇਰਾ ਸੰਤਾਪ ਝੱਲਿਆ, ਕਿਉਂਕਿ ਸਰਹੱਦੀ ਇਲਾਕੇ ਹੋਣ ਦੇ ਕਾਰਨ ਸਾਡਾ ਜਿਹੜਾ ਜੀਵਨ ਸੀ ਉਹ ਜਿਹੜਾ ਠੱਪ ਹੋ ਗਿਆ ਸੀ। ਅਸੀਂ ਜਿਹੜਾ ਇੰਟਰਨੈਟ ਦੀਆਂ ਸੇਵਾਵਾਂ ਉਹਨਾਂ ਤੋਂ ਵੀ ਵਾਂਝੇ ਸੀ ਤੇ ਹੋਰ ਜਿਹੜੀ ਲਾਈਟ ਦੇ ਕੱਟ ਲੱਗਣਾ, ਸਾਇਰਨ ਵੱਜਣਾ, ਰਾਤ ਨੂੰ ਬਲੈਕ ਆਊਟ ਹੋਣਾ, ਇਸ ਤਰ੍ਹਾਂ ਜਿਹੜੀਆਂ ਸਥਿਤੀਆਂ ਸੀ ਉਸ ਨੂੰ ਲੈ ਕੇ ਜੂਝ ਰਹੇ ਸੀ। ਇਸ ਗੱਲਬਾਤ ਨੂੰ ਨਾਲ ਹੋਰ ਅਸੀਂ ਸਾਂਝੀ ਕਰਾਂਗੇ। ਸਾਡੇ ਸਾਥੀ ਨਰਿੰਦਰ ਕਲੇਰ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਲੇਰ ਸਾਹਿਬ, ਸਵਾਗਤ ਹੈ। ਸਰਹੱਦੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਸੀ ਉਹ ਵਾਪਸ ਪਰਤਣੇ ਸ਼ੁਰੂ ਹੋ ਗਏ ਨੇ, ਜ਼ਿੰਦਗੀ ਮੁੜ ਤੋਂ ਲੀਹ ਤੇ ਆ ਗਈ ਹੈ, ਪਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੁਝ ਸਮਾਨ ਲੈ ਕੇ ਵਾਪਸ ਪਰਤੇ ਹਾਂ ਕਿਉਂਕਿ ਪਾਕਿਸਤਾਨ ਦੇ ਨਾਪਾਕ ਇਰਾਦਿਆਂ ਦਾ ਸਾਨੂੰ ਫਿਲਹਾਲ ਪਤਾ ਹੈ ਕਿ ਉਹ ਕਿਸੇ ਵੇਲੇ ਕੋਈ ਵੀ ਹਰਕਤ ਕਰ ਸਕਦਾ। ਕਿਵੇਂ ਦੇਖਦੇ ਹੋ ਸਾਰੇ ਸੀਨ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰੇ ਪਾਸੇ ਸ਼ੁਕਰਾਨੇ ਦੀਆਂ ਅਰਦਾਸਾਂ ਵੀ ਹੁੰਦੀਆਂ ਪਈਆਂ ਆ, ਭਾਵੇਂ ਪਾਕਿਸਤਾਨ ਦੀ ਗੱਲ ਕੀਤੀ ਜਾਵੇ, ਭਾਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਇਹ ਜਿਹੜੀ ਜੰਗ ਹੁੰਦੀ ਹੈ ਇਸ ਦੇ ਵਿੱਚ ਨਿਰਦੋਸ਼ੀਆਂ ਨੂੰ, ਹਨਾ, ਜਿਸ ਤਰ੍ਹਾਂ ਹਾਲਾਤ ਮਾੜੇ ਹੋ ਜਾਂਦੇ ਆ, ਸਾਰੇ ਜਾਣਦੇ ਯੂਕਰੇਨ ਤੇ ਜੋ ਹਮਲਾ ਜਦੋਂ ਵਾਰ-ਵਾਰ ਹੁੰਦੇ ਆ ਤਾਂ ਆਮ ਲੋਕਾਂ ਦਾ ਮਤਲਬ ਸਾਰਾ ਕੁਝ ਪਲਾਇਨ ਹੋ ਗਿਆ। ਅਜਿਹੇ ਦੇ ਵਿੱਚ ਜੋ ਤੁਸੀਂ ਸਵਾਲ ਕੀਤਾ ਹੈ ਕਿ ਭਾਵੇਂ ਜਦੋਂ ਜੰਗ ਦੇ ਹਾਲਾਤ ਬਣਦੇ ਹੈ, ਜਦੋਂ ਪਾਕਿਸਤਾਨ ਦੀ ਨਾਪਾਕ ਹਰਕਤ ਤੋਂ ਬਾਅਦ ਪੰਜਾਬ ਦੇ ਵੱਲੋਂ ਜਾਂ ਇੰਡੀਆ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਤਾਂ ਸਰਹੱਦੀ ਪਿੰਡਾਂ ਨੂੰ ਹਮੇਸ਼ਾ ਦੀ ਤਰ੍ਹਾਂ ਪਹਿਲਾਂ ਪਲਾਇਨ ਕਰਨ ਦੇ ਆਦੇਸ਼ ਹੁਕਮ ਕਰ ਦਿੱਤੇ ਗਏ ਸੀ ਕਿ ਆਪੋ ਆਪਣਾ ਸਮਾਨ, ਜਿਹੜੇ ਕੁਝ ਲੋਕ ਸਿਆਣੇ ਸੀਗੇ ਜਾਂ ਜਿਨ੍ਹਾਂ ਲੋਕਾਂ ਨੇ ਪਹਿਲਾਂ ਸੰਤਾਪ ਹੰਢਾਇਆ ਹੁੰਦਾ ਹੈ, ਉਹ ਆਪ ਹੀ ਸਮਾਨ ਚੱਕ ਕੇ ਜਾਣ ਲੱਗ ਪਏ ਸੀ। ਪਰ ਇਸ ਤੋਂ ਬਾਅਦ ਜਿਵੇਂ ਹੀ ਕਹਿ ਲਈਏ ਕਿ ਟਰੰਪ ਦੇ ਵੱਲੋਂ, ਯੂਐਸ ਦੇ ਪ੍ਰੈਜ਼ੀਡੈਂਟ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਤੇ ਉਹ ਕੋਸ਼ਿਸ਼ ਕਿਤੇ ਨਾ ਕਿਤੇ ਕਾਮਯਾਬੀ ਹੋਈ ਤੇ ਲੋਕ ਹੁਣ ਵਾਪਸ ਮੁੜਨ ਤਾਂ ਲੱਗ ਪਏ ਆ। ਪਰ ਮੈਂ ਕਈ ਸਵੇਰ ਤੋਂ ਕੁਝ ਚੈਨਲਾਂ ਦੇ ਜੋ ਸਾਡੇ ਰਿਪੋਰਟਰ ਭਰਾ ਹੁੰਦੇ ਆ, ਜਦੋਂ ਉਹ ਜਾ ਕੇ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਪਏ ਸੀ ਤਾਂ ਉਹਨਾਂ ਲੋਕਾਂ ਦੇ ਦੋ ਜਵਾਬ ਆਉਂਦੇ ਪਏ ਸੀ। ਪਹਿਲਾ ਜਵਾਬ ਤਾਂ ਇਹ ਸੀ ਕਿ ਜੇ ਹੁਣ ਜੰਗ ਲੱਗੀ ਹੀ ਸੀ ਤਾਂ ਪਾਕਿਸਤਾਨ ਨਾਲ ਇੱਕ ਪਾਸਾ ਕਰਨਾ ਸੀਗਾ। ਕਹਿੰਦੇ ਕਿਉਂਕਿ ਹਾਲਾਤ ਕੀ ਹੈ ਕਿ ਅਸੀਂ ਨਾ ਬੈਠਿਆਂ ਚੋਂ ਨਾ ਉੱਠਿਆਂ ਚੋਂ, ਸਾਡੇ ਤੋਂ ਸਹਿਮ ਇਸ ਕਰਕੇ ਬਣੇ ਰਹਿੰਦਾ ਕਿ ਪਤਾ ਨਹੀਂ ਕਦੋਂ ਕੀ ਹੋ ਜਾਣਾ। ਦੂਸਰੀ ਗੱਲ, ਜਿਹੜੇ ਬਜ਼ੁਰਗ ਹੋ ਗਏ ਆ, ਜਿਨ੍ਹਾਂ ਦੇ ਬੱਚੇ ਆ, ਉਹ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਆ ਕਿ ਯੁੱਧ ਕਿਸੇ ਵੀ ਕੰਟਰੀ ਦੇ ਮਸਲਿਆਂ ਦਾ ਹੱਲ ਨਹੀਂ ਹੈਗਾ। ਤੇ ਜੇਕਰ ਵਾਕਈ ਹੀ ਲੱਗਦਾ ਆ ਪਾਕਿਸਤਾਨ ਨੂੰ ਕਿ ਇਹ ਅੱਤਵਾਦੀ ਸਾਡੇ ਨਹੀਂ ਸਨ, ਤੇ ਦੂਸਰੇ ਪਾਸੇ ਇੰਡੀਆ ਦੇ ਨਾਲ ਬਹਿ ਕੇ ਗੱਲ ਕਰਨੀ ਚਾਹੀਦੀ ਹੈ। ਤੇ ਜਿਸ ਤਰ੍ਹਾਂ ਹੁਣ ਜਿਵੇਂ ਸਰਪੰਚ ਸਾਹਿਬ ਹਰ ਪਾਸੇ ਕਿਹਾ ਜਾ ਰਿਹਾ ਟਰੰਪ ਸਾਹਿਬ ਨੂੰ, ਉਹਨਾਂ ਦੇ ਭਾਵੇਂ ਸਕੱਤਰਾਂ ਦੀ ਗੱਲ ਕੀਤੀ ਜਾਵੇ ਜਾਂ ਵਿਦੇਸ਼ ਮੰਤਰਾਲੇ ਦੀ ਗੱਲ ਕੀਤੀ ਜਾਵੇ, ਦੋਹਾਂ ਮੁਲਕਾਂ ਨੂੰ ਬਿਠਾ ਕੇ ਗੱਲਬਾਤ ਦੀ ਜੋ ਪੂਰਾ ਇਹ ਸਿਨੈਰੀਓ ਬਣਦਾ ਪਿਆ, ਡੀਜੀਐਮਓਜ਼ ਨੂੰ ਬਿਠਾਇਆ ਜਾ ਰਿਹਾ ਆ, ਇਹਦੇ ਵਿੱਚ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਸਾਹਮਣੇ ਆਉਂਦੇ ਪਏ ਕੁਲਵੰਤ ਜੀ। ਪਹਿਲੀ ਗੱਲ ਤਾਂ ਇਹ ਆ ਕਿ ਇਹ ਜਿਹੜਾ ਸਮਝੌਤਾ, ਸ਼ਿਮਲਾ ਸਮਝੌਤੇ ਦੀ ਗੱਲ ਕੀਤੀ ਗਈ ਸੀ ਕਿ ਜਦੋਂ ਵੀ ਯੁੱਧ ਦੇ ਹਾਲਾਤ ਹੋਣਗੇ ਤਾਂ ਤੀਸਰਾ ਮੁਲਕ ਅੰਦਰ ਨਹੀਂ ਆਊਗਾ। ਹੁਣ ਤੀਸਰੇ ਮੁਲਕ ਨੇ ਅੰਦਰ ਆ ਕੇ ਸ਼ਾਂਤੀ ਦੀ ਗੱਲ ਕੀਤੀ ਹੈ, ਇਸ ਕਰਕੇ ਦੋਹੇ ਮੁਲਕਾਂ ਨੇ ਹਾਂ ਕੀਤੀ ਹੈ। ਪਰ ਦੂਸਰੇ ਪਾਸੇ ਗੱਲ ਕੀ ਹੈ ਕਿ ਇਹ ਜਿਹੜਾ ਸੀਜ਼ ਫਾਇਰ ਹੋਇਆ ਆ, ਇਹ ਨਾ ਤਾਂ ਜਿਹੜੀ ਉਹ ਵਾਟਰ ਟ੍ਰੀਟੀ ਨੂੰ ਲੈ ਕੇ ਇੰਡੀਆ ਦੇ ਵੱਲੋਂ ਸਟ੍ਰਾਈਕ ਕੀਤੀ ਗਈ ਸੀ, ਨਾ ਤਾਂ ਉਹ ਰੋਕੀ ਗਈ ਹਾਲੇ ਤੱਕ। ਤੇ ਦੂਸਰੇ ਪਾਸੇ ਜੋ ਪੁਲਵਾਮਾ ਤੋਂ ਬਾਅਦ ਇਹ ਪਹਿਲਗਾਮ ਦੇ ਵਿੱਚ ਨਿਰਦੋਸ਼ੀਆਂ ਨੂੰ ਮਾਰਿਆ ਗਿਆ ਸੀ, ਹਾਲੇ ਤੱਕ ਉਸ ਨੂੰ ਲੈ ਕੇ ਵੀ ਪਾਕਿਸਤਾਨ ਦੇ ਵੱਲੋਂ ਇਹ ਜਵਾਬ ਨਹੀਂ ਦਿੱਤਾ ਗਿਆ ਕਿ ਉਹ ਬੰਦੇ ਕੌਣ ਸਨ। ਲਗਾਤਾਰ ਜਿੱਥੇ ਇਸ ਮਾਮਲੇ ਦੇ ਵਿੱਚ ਜੰਗ ਭਾਵੇਂ ਰੁਕ ਗਈ ਹੈ, ਸੀਜ਼ਫਾਇਰ ਆ, ਪਰ ਹੁਣ ਮਤਲਬ ਐਵੇਂ ਆਖ ਲਵੋ ਕਿ ਪੋਲਿਟਿਕਸ ਹੋਣੀ ਸ਼ੁਰੂ ਹੋ ਗਈ ਹੈ। ਇੱਕ ਪਾਸੇ ਕਾਂਗਰਸ ਇਹ ਕਹਿੰਦੀ ਪਈ ਹੈ ਕਿ ਆਇਰਨ ਲੇਡੀ ਦੇ ਵੇਲੇ ਐਵੇਂ ਕੋਈ ਝੁਕਾਅ ਨਹੀਂ ਹੋਇਆ ਸੀਗਾ। ਦੂਸਰੇ ਪਾਸੇ ਜੋ ਤੁਸੀਂ ਸਵਾਲ ਆ, ਮੈਂ ਉੱਥੇ ਮੁੜ ਕੇ ਆਉਣਾ ਪਿਆ ਆ ਕਿ ਲੋਕ ਇਸ ਕਰਕੇ ਡਰਦੇ ਪਏ ਆ ਕਿਉਂਕਿ ਪਿਛਲੀਆਂ ਤਿੰਨਾਂ ਲੜਾਈਆਂ ਦੇ ਵਿੱਚ ਸਾਰਾ ਕੁਝ ਸ਼ਾਂਤੀ ਤੋਂ ਬਾਅਦ ਵੀ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਤੇ ਵਾਰ-ਵਾਰ ਜੋ ਅੱਤਵਾਦੀ ਹਮਲੇ ਕਰਵਾਏ ਗਏ ਨੇ, ਕਿਉਂਕਿ ਬੀਤੇ ਜੇ ਆਪਾਂ ਇੱਕ ਖਬਰ ਵੀ ਆਪਾਂ ਤੜਕੇ ਸਵੇਰੇ ਕੀਤੀ ਹੈ ਕਿ ਉਹਨਾਂ ਦੇ ਹੀ ਇੱਕ ਮਤਲਬ ਮਿਲਟਰੀ ਦੇ ਜਿਹੜਾ ਜਨਰਲ ਹੁੰਦਾ, ਸੂਬੇਦਾਰ ਹੁੰਦਾ, ਉਸਨੇ ਇਹ ਗੱਲ ਦਾ ਜ਼ਿਕਰ ਵੀ ਕੀਤਾ ਆਪਣੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜੋ ਪੁਲਵਾਮਾ ਹਮਲਾ ਹੋਇਆ ਸੀ, ਉਹ ਸਾਡੀ ਜਿਹੜੀ ਫੌਜ ਦੀ ਤਾਕਤ ਹੈ ਉਸ ਦੀ ਸਿਰਫ ਇੱਕ ਉਦਾਹਰਣ ਸੀਗੀ। ਮਤਲਬ ਉਹਨਾਂ ਨੇ ਮੰਨ ਲਈ ਸੀ ਗੱਲ। ਇਸ ਕਰਕੇ ਵਾਰ-ਵਾਰ ਭਾਵੇਂ ਫਿਲਮਾਂ ਦੇ ਵਿੱਚ ਵੀ ਤੇ ਦੂਸਰੇ ਪਾਸੇ ਲੋਕ ਵੀ ਇਹ ਚੀਜ਼ ਜਾਣਦੇ ਆ ਕਿ ਪਾਕਿਸਤਾਨ ਇੱਕ ਵਾਰ ਬੈਕ ਅਟੈਕ ਕਰਦਾ ਆ, ਪਿੱਠ ਤੇ ਛੁਰਾ ਮਾਰਦਾ, ਇਸ ਕਰਕੇ ਡਰਦੇ ਵੀ ਪਏ ਆ ਤੇ ਹਰ ਇੱਕ ਨੇ ਜਾਣਾ ਕਿੱਥੇ ਆ, ਘਰ ਤੇ ਆਪਣੇ ਹੀ ਬਹਿਣਾ ਆ। ਇਸ ਕਰਕੇ ਦੋਵੇਂ ਵਿਚਾਰ ਬਣਦੇ ਪਏ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।